ਭਾਜੀ, ਆਪਣਾ ਹੋ ਗਿਆ ਰੈਡੀ?
ਹਾਂਜੀ ਭਾਜੀ, ਆ ਸਾਡਾ ਮੀਲ ਰੈਡੀ ਹੈ।
ਤੇ ਭਾਜੀ, ਇਹ ਦੋ ਸੌ ਰੁਪਏ ਦਾ ਪ੍ਰਾਈਸ ਆ?
ਨਾ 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 ਨਾ, ਇਹ ਸਿਰਫ ਨੜਿੰਨਵੇਂ ਹੈ।
ਹਾਂਜੀ, ਨੜਿੰਨਵੇਂ ਦੇ ਵਿੱਚ।
ਔਰ ਤੁਹਾਨੂੰ ਕਿੰਨੇ ਕਿਹਾ ਦੋ ਸੌ ਰੁਪਈਆ?
ਓਕੇ।
ਤੇ ਦੂਜੀ ਗੱਲ ਭਾਜੀ, ਸਾਡਾ ਜਿਹੜਾ ਤੇਲ ਆ ਸਾਰਾ ਸਫੋਲਾ ਗੋਲਡ ਹੈ।
ਓਕੇ ਭਾਜੀ।
ਦੋ ਦਿਨਾਂ ਬਾਅਦ ਤੇਲ ਇੱਥੇ ਚੇਂਜ ਹੁੰਦਾ ਹੈ।
ਦੋਵਾਂ ਦਿਨਾਂ ਬਾਅਦ ਤੇਲ ਜਿਹੜਾ ਚੇਂਜ ਹੋ ਜਾਊਗਾ।
ਦੋ ਦਿਨਾਂ ਬਾਅਦ ਤੇਲ ਚੇਂਜ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਕੀ ਜੇ?
ਅਹ ਭਾਜੀ, ਮੇਰਾ ਨਾਮ ਜਪਪ੍ਰੀਤ ਸਿੰਘ ਹੈ।
ਭਾਜੀ, ਤੁਸੀਂ ਆਸਟ੍ਰੇਲੀਆ ਵਰਗੇ ਮੁਲਕਾਂ ਨੂੰ ਛੱਡ ਕੇ ਤੁਸੀਂ ਕਾਫੀ ਕੰਟਰੀਆਂ ਦੇ ਵਿੱਚ ਗਏ ਜੇ, ਤੁਸੀਂ ਉੱਥੋਂ ਵਾਪਸ ਆ ਕੇ ਆਪਣਾ ਛੋਟਾ ਜਿਹਾ ਇੱਥੇ ਸੈਟਅਪ ਸ਼ੁਰੂ ਕੀਤਾ ਵਾ, ਤੇ ਕੀ ਗੱਲ ਹੋ ਗਈ ਵੀ ਤੁਸੀਂ ਪੰਜਾਬ ਦੇ ਵਿੱਚ ਹੀ ਆਪਣਾ ਕਾਰੋਬਾਰ ਸ਼ੁਰੂ ਕੀਤਾ?
ਜੀ। ਜੀ। ਅਹ ਭਾਜੀ, ਪਹਿਲੀ ਗੱਲ ਕਿ ਮੇਰਾ ਦਿਲ ਨਹੀਂ ਲੱਗਾ ਉੱਥੇ ਕਿ ਮੈਂ ਪੰਜਾਬ ਵਰਗੀ ਧਰਤੀ ਨੂੰ ਛੱਡ ਕੇ ਬਾਹਰ ਜਾਵਾਂ। ਠੀਕ ਹੈ, ਉੱਥੇ ਇੱਕ ਮੇਰਾ ਮੋਟਿਵ ਹੈਗਾ ਸੀ ਕਿ ਮੈਨੂੰ ਫੋਰਨ ਦੀ ਡਿਗਰੀ ਚਾਹੀਦੀ ਸੀ, ਮੈਂ ਉੱਥੋਂ ਸਟੱਡੀ ਕਰਨਾ ਚਾਹੁੰਦਾ ਸੀ। ਉਹ ਮੈਂ ਕੀਤੀ ਹੈ। ਮੈਂ ਬਾਹਰ ਦਾ ਵੀ ਲਾਈਫ ਸਟਾਈਲ ਸਾਰਾ ਦੇਖਿਆ, ਬਟ ਆਪਣੀ ਮਿੱਟੀ ਵਰਗੀ ਉੱਥੇ ਮਿੱਟੀ ਨਹੀਂ ਮੈਨੂੰ ਲੱਭੀ ਤੇ ਮੈਨੂੰ ਇੱਥੇ ਇਹਦੇ ਮੋਹ ਨੇ ਮੈਨੂੰ ਖਿੱਚਿਆ ਧਰਤੀ ਦੀ।
ਠੀਕ ਹੈ, ਤੁਸੀਂ ਫਿਰ ਆਪਣਾ ਪੰਜਾਬ ਦੇ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਵਾ।
ਜੀ ਜੀ ਜੀ।
ਤੇ ਭਾਜੀ, ਇੱਥੋਂ ਦੇ ਲੋਕ ਤੇ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ, ਬਾਹਰੋਂ ਪ੍ਰਵਾਸੀ ਮਜ਼ਦੂਰ ਜਿਹੜੇ ਆ ਕੇ ਇੱਥੇ ਕਮਾਈ ਕਰਦੇ ਪਏ, ਆਪਣੀਆਂ ਰੇਹੜੀਆਂ ਲਗਾਉਂਦੇ ਪਏ ਆ।
ਜੀ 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 ਜੀ।
ਲੋਕ ਉਹਨਾਂ ਕੋਲ ਜਾਂਦੇ ਤਾਂ ਆਪਣੇ ਪੰਜਾਬੀ ਵੀਰਾਂ ਕੋਲ ਨਹੀਂ ਜਾਂਦੇ।
ਭਾਜੀ, ਇਹ ਇਹ ਗੱਲ ਸੱਚ ਹੈ, ਇਹ 'ਚ ਕੋਈ ਬੁਰਾਈ ਵਾਲੀ ਗੱਲ ਨਹੀਂ ਹੈਗੀ ਕਿ ਇੱਥੇ ਨੱਬੇ ਪਰਸੈਂਟ ਲੋਕ ਪ੍ਰਵਾਸੀਆਂ ਨੂੰ ਹੀ ਸਪੋਰਟ ਕਰਦੇ ਪਏ, ਉਹਨਾਂ ਦੇ ਹੱਥ ਦਾ ਗਾ- ਗੰਦ ਖਾਣਾ ਗਿੱਝੇ ਹੋਏ ਨੇ, ਜਦ ਕਿ ਸਾਡੇ ਵਰਗੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਡਿਗਰੀਆਂ ਹਾਇਰ ਕੀਤੀਆਂ, ਡਿਪਲੋਮੇ ਕੀਤੇ ਆ, ਖਾਣ ਪੀਣ ਦੇ ਅਸੀਂ ਲਏ ਨੇ ਤੇ ਵਿਦ ਫੂਡ ਸੇਫਟੀ ਲਾਇਸੈਂਸ ਅਸੀਂ ਕੰਮ ਕਰਦੇ ਪਏ ਹਾਂ, ਪਰ ਸਾਨੂੰ ਵੀ ਕਿਤੇ ਨਾ ਕਿਤੇ ਨਿਰਾਸ਼ਾ ਹੁੰਦੀ ਹੈ ਕਿ ਯਾਰ ਸਾਡਾ ਅੱਜ ਪੰਜਾਬ ਹੀ ਸਾਡੀ ਸਪੋਰਟ ਵਿੱਚ ਨਹੀਂ ਹੈਗਾ।
ਠੀਕ ਹੈ ਭਾਜੀ। ਠੀਕ, ਇਹ ਤੇ ਗੱਲ ਹੈਗੀ। ਤੇ ਭਾਜੀ, ਆਪਣੇ ਕੋਲ ਕਿਹੜੀ ਕਿਹੜੀ ਚੀਜ਼ ਮਿਲੂਗੀ ਜਿਹੜੀ ਪੰਜਾਬੀ ਤੁਹਾਡੇ ਕੋਲ ਆਉਣ ਖਾਣ ਵਾਸਤੇ? ਵਧੀਆ ਵਧੀਆ ਕਿਹੜੀਆਂ ਚੀਜ਼ਾਂ ਤੁਹਾਡੇ ਕੋਲ?
ਭਾਜੀ, ਮੇਰੇ ਕੋਲ ਅਠਾਰਾਂ ਪੇਜਾਂ ਦਾ ਮੈਨਿਊ ਹੈਗਾ, ਜਿਹਦੇ 'ਚ ਦਸ ਤਰ੍ਹਾਂ ਦੇ ਬਰਗਰ ਹੈ, ਪੀਜ਼ਾ ਹੈ, ਸੈਂਡਵਿਚ ਹੈ, ਫਰੈਂਚ ਫਰਾਈਜ਼ ਹੈ, ਮੋਮੋਜ਼ ਹੈ, ਮੌਕਟੇਲਸ ਹੈ, ਪੰਜਾਹ ਤਰ੍ਹਾਂ ਦੇ ਸ਼ੇਕਸ ਹੈ।
ਠੀਕ ਹੈ ਭਾਜੀ।
ਫਿਰ ਮੈਂ ਕਹਿੰਦਾ ਲਾਰਜ, ਹਿਊਜ ਲਾਰਜ ਮੈਨਿਊ ਹੈ ਮੇਰੇ ਕੋਲ।
ਮਤਲਬ ਮਤਲਬ ਸਾਰਾ ਕੁਝ ਹੀ ਮਿਲੂਗਾ। ਠੀਕ ਭਾਜੀ, ਸਭ ਤੋਂ ਪਹਿਲਾਂ ਕੀ ਆ ਗਿਆ?
ਭਾਈ, ਸਭ ਤੋਂ ਪਹਿਲਾਂ ਆਪਾਂ ਫਰੈਂਚ ਫਰਾਈਜ਼ ਫਰਾਈ ਕਰਾਂਗੇ।
ਠੀਕ ਹੈ ਭਾਜੀ, ਓਕੇ।
ਤੇ ਦੂਜੀ ਗੱਲ ਭਾਜੀ, ਸਾਡਾ ਜਿਹੜਾ ਤੇਲ ਆ ਸਾਰਾ ਸਫੋਲਾ ਗੋਲਡ ਹੈ।
ਓਕੇ ਭਾਜੀ।
ਦੋ ਦਿਨਾਂ ਬਾਅਦ ਤੇਲ ਇੱਥੇ ਚੇਂਜ ਹੁੰਦਾ ਹੈ।
ਦੋਵਾਂ ਦਿਨਾਂ ਬਾਅਦ ਤੇਲ ਜਿਹੜਾ ਚੇਂਜ ਹੋ ਜਾਊਗਾ।
ਦੋ ਦਿਨਾਂ ਬਾਅਦ ਤੇਲ ਚੇਂਜ ਹੁੰਦਾ ਹੈ।
ਭਾਜੀ, ਆਪਣੇ ਫਰੈਂਚ ਫਰਾਈਜ਼ ਹੋ ਗਏ ਤਿਆਰ?
ਆ ਫਰਾਈਜ਼ ਤੁਹਾਡੇ ਹੋ ਗਏ ਤਿਆਰ।
ਓਕੇ, ਇਸ ਤੋਂ ਬਾਅਦ ਕੀ ਆਊਗਾ ਹੁਣ?
ਇਸ ਤੋਂ ਬਾਅਦ ਹੁਣ ਹੋਏਗਾ ਬਰਗਰ। ਬਰਗਰ ਵੀ ਜਿਹੜਾ ਯੂਜ਼ ਕਰੀਦਾ, ਤੇਲ ਵਾਲਾ ਬਰਗਰ ਸਾਡਾ ਯੂਜ਼ ਹੁੰਦਾ ਹੈ।
ਠੀਕ ਹੈ ਭਾਜੀ। ਹੁਣ ਭਾਜੀ ਆਊਗਾ ਬਰਗਰ।
ਹਾਂਜੀ ਹਾਂਜੀ ਹਾਂਜੀ।
ਭਾਜੀ, ਉਹ ਵੀ ਰੈਡੀ ਕਰੋ ਫਿਰ। ਇਹ ਕੀ ਆ ਗਿਆ ਭਾਜੀ ਉੱਪਰ?
ਆ ਸਭ ਤੋਂ ਪਹਿਲਾਂ ਹੁਣ ਅਸੀਂ ਲਾਵਾਂਗੇ ਵੀਬਾ ਦੀ ਚੀਜ਼ ਬਲੈਂਡ।
ਚੀਜ਼ ਬਲੈਂਡ।
ਓਕੇ ਭਾਜੀ।
ਹਾਂਜੀ ਹਾਂਜੀ ਭਾਜੀ, ਇਹ ਚੀਜ਼ ਬਲੈਂਡ ਲੱਗਣੀ ਪੰਜਾਹ ਰੁਪਏ ਦੇ ਬਰਗਰ 'ਚ ਜਿਹੜਾ ਅਸੀਂ ਲਾ ਰਹੇ ਹਾਂ ਆਫਰ ਵਾਲਾ।
ਅੱਛਾ ਜੀ।
ਆ ਲਓ, ਇੱਥੇ ਆਪਾਂ ਰੱਖਾਂਗੇ ਵੈਜੀਸ।
ਪਰ
ਇਹ ਤੇ ਖਜ਼ਾਨਾ ਆ ਗਿਆ।
ਇਹ ਖਜ਼ਾਨਾ ਭਾਜੀ।
ਭਾਜੀ, ਇਹ ਵੀ ਭਰ ਭਰ ਕੇ ਨਾ।
ਦਾ ਮਾਮਾਸ ਦਾ ਖਜ਼ਾਨਾ ਆ ਗਿਆ।
ਹਾਂਜੀ, ਇਹ ਆਪਾਂ ਮਸਾਲੇ ਵਗੈਰਾ ਕਰਤੇ ਸਪ੍ਰਿੰਕਲ।
ਓਕੇ ਭਾਜੀ।
ਵਾਹ ਜੀ ਵਾਹ,
ਉਸ ਤੋਂ ਬਾਅਦ ਇੱਥੇ ਰੱਖਾਂਗੇ ਆਪਾਂ ਪੈਟੀ।
ਟਿੱਕੀ, ਇਹ ਆ ਗਈ ਬਰਗਰ ਵਾਲੀ ਟਿੱਕੀ।
ਹਾਂ, ਉੱਪਰ ਲੱਗੇਗੀ ਵੀਬਾ ਹੀ।
ਓਕੇ।
ਹਾਂ ਭਾਜੀ, ਬ੍ਰਾਂਡ ਆਪਾਂ ਕੋਈ ਵੀ ਜਿਹੜਾ ਵੀ ਰੱਖਦੇ ਆ ਨਾ, ਜ਼ਰੂਰੀ ਨਹੀਂ ਭਾਵੇਂ ਵੀਬਾ ਹੈ ਭਾਵੇਂ ਕੋਈ ਵੀ ਹੈ, ਪਰ ਇਹ ਹੈ ਕਿ ਕੁਆਲਿਟੀ ਦੇ ਰਿਹਾ ਅਗਲਾ ਬ੍ਰਾਂਡ, ਉਹ ਦੇਖ ਕੇ ਅਸੀਂ ਰੱਖੀ ਦੀ ਆ ਮੇਨ।
ਇਹ ਤੇ ਹੈਗਾ ਭਾਜੀ।
ਆ ਦੇਖੋ, ਹੁਣ ਇਹਨੂੰ ਅਸੀਂ ਪੈਕ ਅਪ ਕਰਤਾ ਇਦਾਂ।
ਓਕੇ।
ਤੇ ਹੁਣ ਅਸੀਂ ਇਹਨੂੰ ਰੈਪ ਚ ਕਰਾਂਗੇ ਇੱਦਾਂ।
ਇਹ ਹੋ ਗਿਆ ਰੈਪ ਹੁਣ।
ਇਹਨੂੰ ਗਰਮ ਕਰਕੇ ਨਾਲ ਹੀ ਇਹਨੂੰ ਕਸਟਮਰ ਨੂੰ ਦਵਾਂਗੇ।
ਓਕੇ ਭਾਜੀ। ਭਾਜੀ, ਇਹ ਕਿੰਨੇ ਮਿੰਟ ਵਾਸਤੇ ਰਹੂਗਾ ਅੰਦਰ ਹੁਣੇ?
ਓਨਲੀ ਥਰਟੀ ਸੈਕਿੰਡ ਬਸ।
ਤੀਹ ਸੈਕਿੰਡ ਵਾਸਤੇ। ਹਾਂਜੀ ਭਾਜੀ, ਆ ਗਿਆ ਆਪਣਾ ਬਰਗਰ।
ਇਹ ਸਾਡਾ ਬਰਗਰ ਹੈ, ਆ ਸਾਡੀ ਨਾਲ ਕੋਕ ਹੈ।
ਕੋਕ ਆ ਗਈ।
ਹਾਂਜੀ
ਭਾਜੀ, ਇਹ ਆਪਣਾ ਹੋ ਗਿਆ ਰੈਡੀ।
ਹਾਂਜੀ ਬਾਜੀ, ਆ ਸਾਡਾ ਮੀਲ ਰੈਡੀ ਹੈ।
ਤੇ ਭਾਜੀ, ਇਹ ਦੋ ਸੌ ਰੁਪਈਏ ਦਾ ਪ੍ਰਾਈਸ ਆ?
ਨਾ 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 ਨਾ, ਇਹ ਸਿਰਫ ਨੜਿੰਨਵੇਂ ਹੈ।
ਹਾਂਜੀ, ਨੜਿੰਨਵੇਂ ਦੇ ਵਿੱਚ?
ਔਰ ਤੁਹਾਨੂੰ ਕਿੰਨੇ ਕਿਹਾ ਦੋ ਸੌ ਰੁਪਈਆ? ਇਹ ਨੜਿੰਨਵੇਂ ਹੈ।
ਭਾਜੀ ਮੈਂ ਤੇ ਵੇ ਭਾਜੀ ਅੱਸੀ ਰੁਪਈਏ ਦਾ ਬਰਗਰ ਮਿਲਦਾ ਤੇ ਫਰੈਂਚ ਫਰਾਈਜ਼ ਤੀਹਾਂ ਦੇ।
ਆ ਤੇ ਫੇਰ ਕੀ ਹੋ ਗਿਆ, ਸਾਨੂੰ ਰੱਜ ਹੈਗਾ ਤੇ ਆਪਾਂ ਨੜਿੰਨਵੇਂ ਚ ਵੇਚਦੇ ਪਏ ਆ।
ਭਾਜੀ, ਇੰਨਾ ਸਸਤਾ ਤੇ ਕੁਆਲਿਟੀ ਵੀ ਤੁਹਾਡੀ ਇੱਕ ਨੰਬਰ।
ਮੈਂ ਕਹਿੰਦਾ ਸਾਨੂੰ ਰੱਜ ਹੈਗਾ, ਅਸੀਂ ਤਾਂ ਨੜਿੰਨਵੇਂ ਚ ਵੇਚਦੇ ਪਏ।
ਠੀਕ ਹੈ।
ਜਿਹਨੂੰ ਰੱਜ ਨਹੀਂ ਹੈਗਾ ਨਾ, ਉਹ ਤਿੰਨ ਸੌ ਰੁਪਈਆ ਵੇਚ ਕੇ ਵੀ ਨਹੀਂ ਰੱਜਦਾ ਪਿਆ।
ਤੇ ਭਾਜੀ, ਜੇ ਕਿਸੇ ਨੇ ਖਾਣ ਵਾਸਤੇ ਆਉਣਾ ਇਹ ਤਿੰਨੇ ਚੀਜ਼ਾਂ ਨੜਿੰਨਵੇਂ ਦੇ ਵਿੱਚ?
ਸਾਡੀ ਪਹਿਲੀ ਬ੍ਰਾਂਚ ਜਿਹੜੀ ਉਹ ਹੈਗੀ ਬ੍ਰਹਮਬੂਟਾ ਮਾਰਕੀਟ, ਲੰਗਰ ਘਰ ਦੀ ਬੈਕ ਸਾਈਡ ਤੇ। ਦੂਜੀ ਜਿਹੜੀ ਸਾਡੀ ਬ੍ਰਾਂਚ ਹੈ, ਉਹ ਮੋਹਨੀ ਚੌਂਕ ਹੈ। ਤੁਸੀਂ ਜਿੱਥੋਂ ਮਰਜ਼ੀ ਖਾਓ।
ਭਾਜੀ ਭਾਜੀ ਲੋਕਾਂ ਨੂੰ ਐਡਰੈਸ ਦਾ ਨਹੀਂ ਪਤਾ ਲੱਗਦਾ, ਇੱਕ ਵਾਰੀ ਚੰਗੀ ਤਰ੍ਹਾਂ ਐਡਰੈਸ ਸਮਝਾਓ ਵੀ ਕਿੱਥੇ ਆਉਣਾ ਵਾ।
ਮੋਹਨੀ ਚੌਂਕ ਦੇ ਵਿੱਚ ਤੁਸੀਂ ਆ ਕੇ ਜਿੱਥੋਂ ਮਰਜ਼ੀ ਦਾ ਮਮਾਸ ਕਿਚਨ ਦਾ ਪੁੱਛ ਲਓ।
ਠੀਕ ਆ ਭਾਜੀ।
ਤੇ ਇੱਥੇ ਬ੍ਰਹਮਬੂਟਾ ਮਾਰਕੀਟ ਹੋਟਲ ਬੀ ਕੰਫਰਟ ਦੇ ਥੱਲੇ ਹੈ।
ਠੀਕ ਆ ਭਾਜੀ।
ਇਹਦੇ ਲਾਗੇ ਛਾਗੇ ਸਾਡੇ ਪਾਲਕੀਆਂ ਬਣਦੀਆਂ।
ਭਾਜੀ, ਵੈਸੇ ਗੂਗਲ ਵਗੈਰਾ ਤੇ ਆਪਣਾ ਕੋਈ ਲੋਕੇਸ਼ਨ ਹੈਗੀ ਆਪਣੀ?
ਗੂਗਲ ਤੇ ਭਾਜੀ ਸਾਡਾ ਨੰਬਰ ਵੀ ਅਪਡੇਟ ਹੈ ਔਰ ਸਾਡੀ ਲੋਕੇਸ਼ਨ ਵੀ ਹੈ। ਤੁਸੀਂ ਲਿਖ ਲਓ ਦਾ ਮਾਮਾਸ ਕਿਚਨ ਅੰਮ੍ਰਿਤਸਰ, ਨਾਲ ਹੀ ਤੁਹਾਨੂੰ ਸਾਡਾ ਸ਼ੋਅ ਹੋ ਜਾਏਗਾ ਉੱਥੇ।
ਓਕੇ ਓਕੇ ਭਾਜੀ। ਭਾਜੀ, ਇਹ ਨੜਿੰਨਵੇਂ ਦੇ ਵਿੱਚ ਹੁਣ ਅਸੀਂ ਇਹਨੂੰ ਖਾ ਕੇ ਦੇਖਦੇ ਹਾਂ ਇਹਦਾ ਟੇਸਟ ਕਿਵੇਂ ਦਾ, ਤੇ ਫਿਰ ਆਪਣੇ ਜਿਹੜੇ ਫੋਲੋਅਰ ਉਹਨਾਂ ਨੂੰ ਰਿਵਿਊ ਦੇਵਾਂਗੇ।
ਇਸ ਤੋਂ ਉੱਪਰ ਵੀ ਬੜੇ ਮੀਲ ਨੇ, ਇੱਕ ਸੌ ਨੜਿੰਨਵੇਂ ਵੀ ਹੈ।
ਇਸ ਤੋਂ ਉੱਪਰ ਵੀ ਹੈਗੇ ਨੇ?
ਉਹਦੇ 'ਚ ਤੁਹਾਨੂੰ ਪਾਸਤਾ ਆ ਜਾਏਗਾ, ਨਾਲ ਸਪਰਿੰਗ ਰੋਲ ਵੀ ਆ ਜਾਣਗੇ।
ਠੀਕ ਆ। ਮਤਲਬ ਆਪ
ਜਿਹੜਾ ਕੱਲਾ ਪਾਸਤਾ ਦੋ ਸੌ ਰੁਪਏ ਦਾ, ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਨਾਲ ਸਪਰਿੰਗ ਰੋਲ ਵੀ ਆਣਗੇ, ਇਹ ਵੀ ਆਏਗਾ।
ਮਤਲਬ ਜ- ਅ, ਹਰ ਕੋਈ ਜੇ ਕੋਈ ਆਪਣੀ ਫੈਮਿਲੀ ਨਾਲ ਆਉਂਦਾ ਜਾਂ ਫਰੈਂਡ ਨਾਲ ਆਉਂਦਾ ਵਾ ਜਾਂ ਕੋਈ ਬਰਥਡੇ ਪਾਰਟੀ ਕਰਨ ਆਉਂਦਾ, ਸਾਰਾ ਕੁਝ ਹੀ ਮਿਲੂਗਾ।
ਜੀ ਜੀ, ਮੈਂ ਕਹਿੰਦਾ ਓਕੇ ਰਿਪੋਰਟ ਕਰਾਵਾਂਗੇ।
ਓਕੇ ਭਾਜੀ।
ਬਹੁਤਾ ਕੋਈ ਠੱਗੀਆਂ ਠੋਰੀਆਂ ਵਾਲਾ ਇੱਥੇ ਕੰਮ ਨਹੀਂ ਹੈਗਾ ਜੇ।
ਠੀਕ ਆ।
ਰੇਟ ਬਿਲਕੁਲ ਜਾਇਜ਼ ਹੈ, ਕੁਆਲਿਟੀ ਬਿਲਕੁਲ ਹਾਈ ਹੈ। ਨਾ ਪਸੰਦ ਆਵੇ, ਹੱਥ ਜੋੜ ਕੇ ਤੁਹਾਡੇ ਅੱਗੇ ਮਾਫੀ ਮੰਗਾਂਗੇ, ਪੈਸੇ ਵੀ ਦੇਵਾਂਗੇ ਨਾਲ।
ਓਕੇ, ਠੀਕ ਆ ਭਾਜੀ। ਲੋ ਜੀ, ਵੀਰ ਨੇ ਆਪਣੀ ਜਿਹੜੀ ਮੀਲ ਹੈ ਨੜਿੰਨਵੇਂ ਦੇ ਵਿੱਚ ਉਹ ਕਰਤੀ ਤਿਆਰ, ਉਹਨੂੰ ਟੇਸਟ ਕਰਕੇ ਦੱਸਾਂ ਜੀ ਕਿਵੇਂ ਦੀ ਆ। ਤੇ ਮਿਲਦੇ ਆ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਨਾਲ, ਤੇ thank you. ਤੇ ਵੀਰ ਦੀ ਸਪੋਰਟ ਜ਼ਰੂਰ ਕਰੋ, ਕਿਉਂਕਿ ਜੇ ਕਿਸੇ ਪੰਜਾਬੀ ਵੀਰ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਵਾ, ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਲੋਕ ਪੰਜਾਬ ਤੋਂ ਬਾਹਰ ਭੱਜਦੇ ਪਏ ਆ, ਪਰ ਵੀਰ ਨੇ ਬਾਹਰੋਂ ਆ ਕੇ ਇੱਥੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਵੀਰ ਦੀ ਇੱਕ ਵਾਰੀ ਮਦਦ ਜ਼ਰੂਰ ਕਰੋ, ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ। ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਓਕੇ ਜੀ, ਬਾਏ, thank you.